ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗੋਲ ਦਸਤਾਰ, ਜਿਹਦੀ ਲੈਂਥ ਹੈ 5 ਮੀਟਰ। ਕੱਪੜਾ ਇਹਦਾ ਫੁੱਲ ਵੈਲ ਆ। ਪਹਿਲਾਂ ਹੀ ਆਪਾਂ ਜਿਹੜਾ ਕੇਸਾਂ ਨੂੰ ਜਿਹੜਾ ਕੰਘਾ ਕਰਕੇ ਪੂਰੀ ਚੰਗੀ ਤਰੀਕੇ ਨਾਲ ਕੇਸਾਂ ਨੂੰ ਜਿਹੜਾ ਆਪਾਂ ਕੰਘਾ ਕਰ ਲੈਣਾ ਹੈ ਅਤੇ ਫਿਰ ਜਿਹੜਾ ਆਪਾਂ ਜੂੜਾ ਉਹ ਆਪਾਂ ਸੈਂਟਰ 'ਚ ਜਿਹੜਾ ਪਹਿਲਾਂ ਆਪਾਂ ਜਿਹੜੇ ਵਾਲ ਨੇ, ਕੇਸ ਨੇ, ਉਹਨਾਂ ਨੂੰ ਇਕੱਠੇ ਕਰ ਲੈਣਾ ਹੈ। ਇਕੱਠੇ ਕਰਨ ਤੋਂ ਬਾਅਦ ਆਪਾਂ ਜਿਹੜਾ ਸੈਂਟਰ 'ਚ ਜੂੜਾ ਕਰ ਲੈਣਾ ਹੈ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਆਪਾਂ ਜਿਸ ਤਰੀਕੇ ਨਾਲ ਜਿਹੜਾ ਜੂੜਾ ਕੀਤਾ ਹੈ, ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਜੂੜਾ ਉਹ ਢਿੱਲਾ ਕਰਨਾ ਹੈ। ਅਤੇ ਫਿਰ ਆਪਾਂ ਜਿਹੜੇ ਬਾਕੀ ਕੇਸ ਨੇ ਉਹਨੂੰ ਆਪਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਆਪਾਂ ਇਹਦੇ ਆਲੇ ਦੁਆਲੇ ਲਪੇਟਦੇ ਨੇ ਅਤੇ ਫਿਰ ਆਪਾਂ ਜਿਹੜਾ ਕੰਘਾ ਉਹ ਆਪਾਂ ਲਗਾ ਲਵਾਂਗੇ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦੇਣ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜਾ ਹੁਣ ਆਪਾਂ ਪਰਨਾ ਆਪਣਾ ਅਤੇ ਉਹਨੂੰ ਆਪਾਂ ਜਿਹੜਾ ਉਹਨੂੰ ਹਾਫ ਤੋਂ ਜਿਹੜਾ ਆਪਾਂ ਫੋਲਡ ਕਰ ਲਵਾਂਗੇ। ਜਿਹੜਾ ਦੋ ਲੜ ਹੁੰਦੇ ਆ, ਜਿਹੜਾ ਲੜ ਉਹਦਾ ਬੜਾ ਉਹ ਆਪਾਂ ਹੱਥ 'ਚ ਫੜ ਲਵਾਂਗੇ ਅਤੇ ਜਿਹੜਾ ਉਹਦਾ ਛੋਟਾ ਲੜ ਉਹਨੂੰ ਆਪਾਂ ਹਾਫ ਫੋਲਡ ਕਰ ਦੇਵਾਂਗੇ। ਅਤੇ ਫਿਰ ਆਪਾਂ ਜਿਹੜਾ ਆਪਣਾ ਜਿਹੜਾ ਹਾਫ ਫੋਲਡ ਕੀਤਾ ਪਾਸਾ ਉਹਨੂੰ ਆਪਾਂ ਥੱਲੇ ਰੱਖਾਂਗੇ। ਜਿਵੇਂ ਤੁਸੀਂ ਵੀਡੀਓ ਦੇਖ ਰਹੇ ਹੋ ਕਿ ਜਿਹੜਾ ਹੁਣ ਆਪਾਂ ਹਾਫ ਫੋਲਡ ਵਾਲਾ ਪਾਸਾ ਉਹਨੂੰ ਆਪਾਂ ਥੱਲੇ ਰੱਖਿਆ ਅਤੇ ਫਿਰ ਆਪਾਂ ਜਿਹੜਾ ਆਪਣਾ ਜਿਹੜਾ ਖੱਬੇ ਪਾਸੇ ਵਾਲਾ ਲੜ ਆ ਉਹਨੂੰ ਆਪਾਂ ਜੂੜੇ ਦੇ ਥੱਲੇ ਲਿਆ ਕੇ ਅਤੇ ਆਪਾਂ ਸੱਜੇ ਪਾਸੇ ਦੇ ਕੰਨ ਨੂੰ ਜਿਹੜਾ ਲਗਾ ਦੇਣਾ ਹੈ ਅਤੇ ਫਿਰ ਜਿਹੜਾ ਆਪਾਂ ਲੜ ਆ ਉਹਨੂੰ ਆਪਾਂ ਲਗਾ ਦੇਵਾਂਗੇ। ਜਿੰਨਾ ਟਾਈਟ ਤੁਸੀਂ ਜਿਹੜਾ ਆਪਣਾ ਖੱਬੇ ਪਾਸੇ ਵਾਲਾ ਲੜ ਕੰਨ ਨਾਲ ਲਗਾਵੋਗੇ, ਉਨਾ ਟਾਈਟ ਜਿਹੜਾ ਤੁਹਾਡਾ ਇਹ ਵਾਲਾ ਲੜ ਹੈ ਉਹ ਲੱਗੇਗਾ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਣੇ ਵਲ ਨੇਗੇ ਉਹ ਆਪਾਂ ਜਿਹੜੇ ਉਹ ਪਾ ਦੇਵਾਂਗੇ ਅਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਟਾਈਟ ਕਰਕੇ ਜਿਹੜਾ ਲੜ ਆ ਉਹ ਲਗਾ ਦੇਵਾਂਗੇ। ਪੂਰੀ ਚੰਗੀ ਤਰੀਕੇ ਨਾਲ ਆਪਾਂ ਗਲਾਈ ਵਿੱਚ ਲੜ ਲਗਾਵਾਂਗੇ ਅਤੇ ਲੜ ਲਗਾਉਣ ਤੋਂ ਬਾਅਦ ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ ਅਤੇ ਜਿਹੜਾ ਹੁਣ ਆਪਣਾ ਉੱਪਰਲਾ ਕੱਪੜਾ ਹੈ ਉਹਨੂੰ ਆਪਾਂ ਜਿਹੜਾ ਉਹਦੇ ਨਾਲ ਆਪਾਂ ਸਿਰ ਢੱਕ ਲਵਾਂਗੇ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਅਤੇ ਹੁਣ ਜਿਹੜਾ ਆਪਣਾ ਥੱਲੜਲਾ ਪਾਸਾ ਹੈ ਪਰਨੇ ਦਾ, ਉਹਨੂੰ ਆਪਾਂ ਉੱਪਰਲੇ ਪਾਸੇ ਨਾਲ ਜਿਹੜਾ ਜੋੜ ਦੇਵਾਂਗੇ ਅਤੇ ਇਹਨੂੰ ਆਪਾਂ ਜਿਹੜਾ ਲੜ ਨੂੰ ਫਿਰ ਆਪਾਂ ਲਗਾ ਦੇਵਾਂਗੇ। ਲਗਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਵਲ ਨੇਗੇ ਉਹ ਪਾਵਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਇਕੱਠੇ ਕਰ ਲੈਣਾ ਹੈ।
ਅਤੇ ਪੂਰੀ ਚੰਗੇ ਤਰੀਕੇ ਨਾਲ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਸੰਘਣੇ ਕਰ ਲਵਾਂਗੇ ਅਤੇ ਇਕੱਲੇ ਇਕੱਲੇ ਨੂੰ ਆਪਣੇ ਅੰਗੂਠੇ ਦੀ ਮਦਦ ਨਾਲ ਜਿਹੜੇ ਵਲ ਨੇਗੇ ਉਹਨਾਂ ਨੂੰ ਕੱਢਾਂਗੇ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਜਿਹੜਾ ਹੁਣ ਆਪਾਂ ਇਹਨਾਂ ਨੂੰ ਲੜ ਨੂੰ ਚੱਕ ਕੇ ਲਾ ਲੈਣਾ ਹੈ ਅਤੇ ਇਸ ਵਿੱਚ ਜਿਹੜੇ ਵਲ ਨੇਗੇ ਉਹ ਆਪਾਂ ਲੜ ਨੂੰ ਖੋਲ੍ਹ ਕੇ ਆਪਾਂ ਸੰਘਣੇ ਕਰ ਲੈਣੇ ਨੇ। ਅਤੇ ਜਿਹੜਾ ਹੁਣ ਆਪਣਾ ਉੱਪਰਲਾ ਪਾਸਾ ਜਿਹੜਾ ਆਪਾਂ ਸਿਰ ਕਵਰ ਕਰਨ ਲਈ ਰੱਖਿਆ ਸੀ, ਉਹ ਜਿਹੜਾ ਦੂਜੇ ਲੜ ਦੇ ਨਾਲ ਹੀ ਵਿੱਚ ਹੀ ਦਿੱਤਾ ਜਾਵੇਗਾ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਣਾ ਲੜ ਆ ਉਹ ਆਪਾਂ ਵਲ ਪਾ ਕੇ ਲਗਾ ਦੇਵਾਂਗੇ। ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਕਮੈਂਟ ਜ਼ਰੂਰ ਕਰ ਦਿਓ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਪਾਵਾਂਗੇ ਅਤੇ ਲੜ ਨੂੰ ਆਪਾਂ ਜਿਹੜਾ ਲਗਾ ਦੇਵਾਂਗੇ। ਅਤੇ ਹੁਣ ਜਿਹੜੇ ਆਪਾਂ ਬਾਜ ਨਾਲ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਵਧਾਵਾਂਗੇ। ਜਿੱਥੇ ਕਿਤੇ ਆਪਾਂ ਨੂੰ ਜਿਹੜੇ ਵਲ ਨੇ ਢਿੱਲੇ ਲੱਗਦੇ ਨੇ, ਉੱਥੇ ਆਪਾਂ ਜਿਹੜੇ ਵਲ ਨੇਗੇ ਉਹ ਆਪਾਂ ਜਿਹੜੇ ਬਾਜ ਨਾਲ ਵਧਾਵਾਂਗੇ ਅਤੇ ਅੰਗੂਠੇ 'ਤੇ ਉਂਗਲੀ ਨਾਲ ਜਿਹੜੇ ਵਲ ਨੇਗੇ ਉਹਨਾਂ ਨੂੰ ਵੀ ਵਧਾਵਾਂਗੇ। ਅਤੇ ਜਿਹੜੇ ਆਪਣੇ ਬੈਕ ਤੋਂ ਉਹਨੂੰ ਵੀ ਆਪਾਂ ਪਿੱਛੇ ਤੱਕ ਜਿਹੜਾ ਦੱਬ ਲਵਾਂਗੇ। ਅਤੇ ਜਿਹੜੇ ਆਪਣਾ ਜੂੜਾ ਜਿੱਥੇ ਆਪਾਂ ਕੀਤਾ ਸੀ ਉੱਥੋਂ ਵੀ ਜਿਹੜਾ ਆਪਾਂ ਲੜ ਉਹਨੂੰ ਦੱਬਾਂਗੇ ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ ਉਹ ਵੀ ਉਸੇ ਤਰੀਕੇ ਨਾਲ ਜਿਹੜਾ ਆਪਾਂ ਲਗਾਉਣਾ ਹੈ। ਅਤੇ ਜਿਹੜੇ ਥੱਲੜਾ ਪਾਸਾ ਹੋਵੇਗਾ ਆਪਣਾ ਉਹਨੂੰ ਆਪਾਂ ਉੱਪਰਲੇ ਪਾਸੇ ਨੂੰ ਇਕੱਠਾ ਕਰ ਲੈਣਾ ਹੈ ਅਤੇ ਬਾਅਦ ਵਿੱਚ ਜਿਹੜਾ ਲੜ ਆ ਉਹਨੂੰ ਆਪਾਂ ਲਗਾ ਦੇਣਾ ਹੈ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਆਪਾਂ ਪਾ ਕੇ ਵਾਲਾਂ ਨੂੰ ਸੰਘਣੇ ਕਰ ਦੇਵਾਂਗੇ ਅਤੇ ਪੱਗ ਪਿੰਚ ਬਾਜ ਨਾਲ ਜਿਹੜੇ ਵਲ ਨੇਗੇ ਜਿੱਥੇ ਕਿਤੇ ਆਪਾਂ ਨੂੰ ਢਿੱਲ ਲੱਗਦੇ ਨੇ ਉੱਥੋਂ ਆਪਾਂ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਟਾਈਟ ਕਰ ਦੇਵਾਂਗੇ। ਅਤੇ ਤੁਸੀਂ ਜਿਹੜੇ ਵਲ ਨੇਗੇ ਉਹ ਤੁਸੀਂ ਸਾਰਾ ਪਰਨਾ ਕੰਪਲੀਟ ਉਹ ਤੋਂ ਬਾਅਦ ਵੀ ਪਾ ਸਕਦੇ ਹੋ, ਤੁਸੀਂ ਨਾਲ ਦੀ ਨਾਲ ਇਕੱਲੇ ਇਕੱਲੇ ਲੜ ਵਿੱਚ ਵੀ ਵਲ ਜਿਹੜੇ ਪਾ ਸਕਦੇ ਹੋ। ਅਤੇ ਹੁਣ ਆਪਾਂ ਜਿਹੜੇ ਚੁੰਡੀ ਭਰ ਕੇ ਜਿਹੜੇ ਵਲ ਨੇਗੇ ਉਹ ਆਪਾਂ ਪਾਵਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਆਪਾਂ ਪਾ ਦੇਵਾਂਗੇ।
ਅਤੇ ਆਪਾਂ ਜਿਹੜਾ ਲੜ ਉਹਨੂੰ ਲਗਾ ਦੇਵਾਂਗੇ। ਅਤੇ ਹੁਣ ਜਿਹੜਾ ਆਪਣਾ ਬਾਜ ਨਾਲ ਆਪਾਂ ਜਿਹੜੇ ਵਲ ਨੇਗੇ ਉਹਨਾਂ ਨੂੰ ਟਾਈਟ ਕਰਾਂਗੇ ਢਿੱਲੇ ਵਲਾਂ ਨੂੰ। ਵਾਲ ਆਪਾਂ ਜਿਹੜਾ ਪੂਰੀ ਚੰਗੀ ਤਰੀਕੇ ਨਾਲ ਫੇਰਾਂਗੇ। ਅਤੇ ਜਿਹੜਾ ਆਪਾਂ ਪੱਗ ਪਿੰਨ ਵਰਤਾਂਗੇ ਵਲ ਪਾਉਣ ਲਈ। ਅਤੇ ਹੁਣ ਜਿੱਥੇ ਆਪਾਂ ਨੂੰ ਲੱਗਦਾ ਕਿ ਜਿਹੜੇ ਢਿੱਲੇ ਨੇਗੇ, ਬਰੀਕ ਨੇਗੇ ਵਲ, ਉਹਨਾਂ 'ਤੇ ਆਪਾਂ ਜਿਹੜਾ ਪੱਗ ਪਿੰਨ ਉਹ ਫੇਰਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਵੀ ਉਸੇ ਤਰੀਕੇ ਨਾਲ ਹੀ ਜਿਹੜਾ ਆਪਾਂ ਲਗਾਵਾਂਗੇ। ਅਤੇ ਜਿਹੜਾ ਆਪਣਾ ਪੂਣੀ ਦਾ ਜਿਹੜਾ ਥੱਲੜਾ ਪਾਸਾ ਹੈ ਆਪਣੇ ਪਰਨੇ ਦਾ, ਉਹਨੂੰ ਆਪਾਂ ਉੱਪਰਲੇ ਪਾਸੇ ਨਾਲ ਜਿਹੜਾ ਜੋੜ ਦੇਵਾਂਗੇ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਲੜ ਨੇਗੇ। ਅਤੇ ਆਪਾਂ ਜਿਹੜਾ ਬੈਕ ਤੋਂ ਥੋੜ੍ਹਾ ਜਿਹਾ ਪਿੰਚ, ਹਲਕਾ ਪਿੰਚ ਕਰਾਂਗੇ ਤਾਂ ਜਿਹੜਾ ਆਪਣੇ ਵਲ ਪਾਉਂਦੇ ਵਕਤ ਜਿਹੜੇ ਢਿੱਲੇ ਨਾ ਰਹਿ ਜਾਣ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਪਰਨੇ ਦੀ ਪੂਣੀ ਨੂੰ ਥੋੜ੍ਹਾ ਕਰਕੇ ਜਿਹੜਾ ਆਪਾਂ ਲੜ ਆ ਉਹ ਲਗਾ ਦੇਵਾਂਗੇ। ਅਤੇ ਪਹਿਲਾਂ ਆਪਾਂ ਜਿਹੜਾ ਲੜ ਹੁੰਦਾ ਉਹਨੂੰ ਆਪਾਂ ਖੋਲ੍ਹ ਲੈਣਾ ਅਤੇ ਬਾਅਦ ਵਿੱਚ ਆਪਾਂ ਜਿਹੜੇ ਅੰਗੂਠੇ ਨਾਲ ਜਿਵੇਂ ਵੀਡੀਓ ਵਿੱਚ ਦੇਖ ਰਹੇ ਹੋ ਉਸੇ ਤਰੀਕੇ ਨਾਲ ਜਿਹੜਾ ਆਪਾਂ ਚੱਕ ਦੇਣਾ ਹੈ। ਅਤੇ ਫਿਰ ਇਹਦੇ ਬਾਅਦ ਵਿੱਚ ਜਿਹੜੇ ਵਲ ਨੇਗੇ ਉਹ ਆਪਾਂ ਸੰਘਣੇ ਕਰਕੇ ਲਗਾ ਦੇਣੇ ਨੇ। ਅਤੇ ਜਿਹੜੇ ਆਪਾਂ ਆਪਣੇ ਪਰਨੇ ਦੀ ਗੋਲਾਈ ਹੈ ਉਹ ਆਪਾਂ ਦੋਨਾਂ ਪਾਸੇ ਇੱਕਸਾਰ ਰੱਖਾਂਗੇ। ਅਤੇ ਆਪਾਂ ਜਿਹੜੀ ਅੰਗੂਠੇ ਅਤੇ ਉਂਗਲੀ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਪਾਵਾਂਗੇ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਲੜ ਨੇਗੇ ਉਹਨੂੰ ਲਗਾ ਦੇਵਾਂਗੇ ਅਤੇ ਇਸ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ। ਜੇ ਵੀਡੀਓ ਵਧੀਆ ਲੱਗ ਰਿਹਾ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਵੀਰ ਗੋਲ ਦਸਤਾਰ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਸ ਵੀਡੀਓ ਨੂੰ ਦੇਖ ਕੇ ਆਪਣਾ ਪ੍ਰੋਬਲਮ ਦਾ ਹੱਲ ਕਰ ਸਕਣ। ਅਤੇ ਆਪਾਂ ਜਿਹੜੇ ਬਾਜ ਆ ਉੱਪਰ ਵੀ ਫੇਰਾਂਗੇ ਤਾਂ ਜਿਹੜਾ ਆਪਣਾ ਸਿਰ ਆ ਉਹ ਆਪਣਾ ਜਿਹੜਾ ਢਿੱਲਾ ਨਾ ਰਹੇ। ਅਤੇ ਆਪਾਂ ਪਿੱਛੇ ਤੱਕ ਜਿਹੜਾ ਬਾਜ ਆ ਉਹ ਫੇਰਾਂਗੇ ਅਤੇ ਉੱਪਰ ਵੀ ਜਿਹੜਾ ਆਪਾਂ ਬਾਜ ਆ ਉਹਨੂੰ ਆਪਾਂ ਜ਼ਰੂਰ ਫੇਰਾਂਗੇ।
ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ, ਉਹ ਵੀ ਉਸੇ ਤਰੀਕੇ ਨਾਲ ਹੀ ਜਿਹੜਾ ਆਪਾਂ ਲਗਾਵਾਂਗੇ। ਪੂਰੀ ਚੰਗੀ ਤਰੀਕੇ ਜਿਹੜੇ ਆਪਣੇ ਪਰਨੇ ਦੀ ਪੂਣੀ ਕਰਨ ਤੋਂ ਬਾਅਦ ਜਿਹੜਾ ਆਪਾਂ ਲਾੜਾ ਉਹਨੂੰ ਲਗਾ ਦੇਵਾਂਗੇ। ਇਹ ਜਿਹੜਾ ਲਾੜਾ ਨੂੰ ਸਾਰੇ ਲਾੜਾਂ ਨੂੰ ਜਿਹੜੇ ਇਸੇ ਤਰੀਕੇ ਨਾਲ ਆਪਾਂ ਖੋਲ੍ਹ ਕੇ ਲਾਉਣਾ ਹੈ। ਬਾਅਦ ਵਿੱਚ ਉਹਨੂੰ ਇਕੱਠੇ ਕਰਕੇ ਜਿਹੜਾ ਆਪਾਂ ਵਲ ਨੇਗੇ ਉਹਨਾਂ ਨੂੰ ਆਪਾਂ ਸੰਘਣੇ ਕਰ ਦੇਵਾਂਗੇ। ਅਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣ, ਤਾਂ ਜੋ ਇਹੋ ਜਿਹੀਆਂ ਵੀਡੀਓ ਤੁਹਾਨੂੰ ਹੋਰ ਦੇਖਣ ਨੂੰ ਮਿਲਣ। ਅਤੇ ਪੂਰੀ ਚੰਗੇ ਤਰੀਕੇ ਨਾਲ ਆਪਾਂ ਵਲ ਨੇਗੇ ਉਹ ਆਪਾਂ ਪਾ ਦੇਵਾਂਗੇ। ਪੂਰੀ ਚੰਗੇ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਪਾ ਕੇ ਜਿਹੜਾ ਆਪਾਂ ਲਾੜਾ ਲਗਾ ਦੇਵਾਂਗੇ। ਅਤੇ ਜਿਹੜਾ ਆਪਾਂ ਬਾਜ ਆ ਉਹ ਆਪਾਂ ਜਿਹੜਾ ਫੇਰਾਂਗੇ। ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਜਿਹੜਾ ਆਪਣਾ ਵਲ ਆ ਉਹ ਢਿੱਲਾ ਹੈ, ਉੱਥੇ ਜਿਹੜਾ ਆਪਾਂ ਫੇਰਾਂਗੇ ਬਾਜ। ਅਤੇ ਨਾਲ ਦੀ ਨਾਲ ਜਿਹੜਾ ਆਪਾਂ ਪੱਗ ਪਿੰਨ ਵੀ ਆ ਉਹ ਵੀ ਫੇਰਾਂਗੇ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਬਾਜ ਆ ਉਹ ਆਪਾਂ ਫੇਰਾਂਗੇ। ਉੱਪਰੋਂ ਵੀ ਜਿਹੜਾ ਆਪਾਂ ਟਾਈਟ ਰੱਖਾਂਗੇ ਜ਼ਰੂਰ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਣੇ ਬੈਕ ਤੋਂ ਵੀ ਆਪਾਂ ਜਿਹੜੀ ਦਸਤਾਰ ਦੀ ਆਪਣੀ ਗੋਲ ਦਸਤਾਰ ਦੀ ਸੈਟਿੰਗ ਕਰਾਂਗੇ। ਅਤੇ ਆਪਣਾ ਜਿਹੜਾ ਅੰਗੂਠੇ 'ਤੇ ਉਂਗਲੀ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਪਾਵਾਂਗੇ। ਅਤੇ ਜਿਹੜਾ ਆਪਾਂ ਪੱਗ ਪਿੰਨ ਉਹ ਫੇਰਾਂਗੇ ਪੱਗ ਪਿੰਨ। ਅਤੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਜਿਹੜੇ ਆਪਣੇ ਵਲ ਨੇਗੇ ਉਹ ਢਿੱਲੇ ਨੇਗੇ, ਉੱਥੇ ਆਪਾਂ ਜਿਹੜਾ ਪੱਗ ਪਿੰਨ ਉਹ ਵਰਤਾਂਗੇ। ਅਤੇ ਵਿੱਚ ਵਿੱਚ ਆਪਾਂ ਜਿਹੜਾ ਬਾਜ ਉਹ ਵੀ ਵਰਤਾਂਗੇ। ਪੂਰੇ ਚੰਗੇ ਤਰੀਕੇ ਨਾਲ ਆਪਾਂ ਵਲ ਆ ਉਹ ਆਪਾਂ ਪਾ ਦੇਵਾਂਗੇ ਅਤੇ ਆਪਣੇ ਜਿਹੜੀ ਉੱਪਰਲੇ ਪਾਸੇ ਦੀ ਸੈਟਿੰਗ ਉਹ ਵੀ ਕਰਾਂਗੇ।
ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਵਾਂਗੇ, ਉਹ ਵੀ ਉਸੇ ਤਰੀਕੇ ਨਾਲ ਹੀ। ਅਤੇ ਬੈਕ ਤੋਂ ਹਲਕਾ ਪਿੰਚ ਕਰਕੇ ਖੋਲ੍ਹ ਕੇ ਲੜ ਨੂੰ ਅਤੇ ਬਾਅਦ ਵਿੱਚ ਆਪਾਂ ਇਕੱਠਾ ਕਰ ਲਵਾਂਗੇ। ਅਤੇ ਪੂਰੇ ਚੰਗੇ ਤਰੀਕੇ ਨਾਲ ਆਪਾਂ ਉੱਪਰੋਂ ਵੀ ਜਿਹੜੀ ਸਫਾਈ ਆ ਉਹ ਆਪਾਂ ਕਰ ਲਵਾਂਗੇ। ਅਤੇ ਆਪਾਂ ਜਿਹੜੇ ਵਲ ਨੇਗੇ, ਆਪਣਾ ਜਿਹੜਾ ਲੜ ਆ ਉਹਨੂੰ ਆਪਾਂ ਇਕੱਠੇ ਕਰ ਲਾਂਗੇ ਅਤੇ ਬਾਅਦ ਵਿੱਚ ਉਹਦੇ ਵਿੱਚ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਸੰਘਣੇ ਕਰ ਦੇਵਾਂਗੇ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਵਲ ਨੇਗੇ ਉਹ ਆਪਾਂ ਜਿਹੜਾ ਪਾ ਦੇਵਾਂਗੇ। ਅਤੇ ਜਿਹੜਾ ਹੁਣ ਆਪਾਂ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਵਲ ਲਗਾਉਣ ਆਪਾਂ ਸੰਘਣੇ ਕਰ ਦੇਵਾਂਗੇ। ਅਤੇ ਉੱਪਰੋਂ ਵੀ ਜਿਹੜੇ ਆਪਾਂ ਪਰਨੇ ਦੀ ਗੋਲਾਈ ਆ ਉਹ ਆਪਾਂ ਕੱਢਾਂਗੇ। ਅਤੇ ਆਪਾਂ ਉਂਗਲ ਅਤੇ ਅੰਗੂਠੇ ਨਾਲ ਜਿਹੜੇ ਵਲ ਨੇਗੇ ਉਹ ਵੀ ਪਾਵਾਂਗੇ ਵਿੱਚ। ਪੂਰੀ ਚੰਗੇ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਜਿਹੜੇ ਪਾ ਦੇਵਾਂਗੇ। ਅਤੇ ਜਿਹੜਾ ਆਪਣਾ ਹੁਣ ਲੜ ਰਹਿ ਗਿਆ ਆਪਣਾ ਜਿਹੜਾ ਵਾਧੂ, ਅਤੇ ਉਹਨੂੰ ਜਿਹੜਾ ਆਪਾਂ ਵਿੱਚ ਦੇ ਲਵਾਂਗੇ ਪਰਨੇ ਦੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਪੂਰੀ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਵਲ ਨੇਗੇ ਉਹ ਹੁਣ ਆਪਾਂ ਜਿਹੜੇ ਬਾਜ ਨਾਲ ਪਾਵਾਂਗੇ। ਅਤੇ ਆਪਾਂ ਜਿਹੜੇ ਬੈਕ ਤੱਕ ਨੇਗੇ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਟਾਈਟ ਕਰਾਂਗੇ। ਪੂਰੀ ਚੰਗੇ ਤਰੀਕੇ ਨਾਲ ਜਿਹੜੇ ਆਪਾਂ ਪੱਗ ਬੰਨ ਫੇਰ ਕੇ ਜਿਹੜੇ ਆਪਾਂ ਵਲ ਨੇਗੇ ਉਹਨਾਂ ਨੂੰ ਆਪਾਂ ਵਧਾਵਾਂਗੇ। ਅਤੇ ਜਿਹੜੇ ਵਲ ਨੇਗੇ ਉਹਨਾਂ 'ਚ ਆਪਾਂ ਬਾਜ ਫੇਰਾਂਗੇ। ਅਤੇ ਜਿਹੜੀ ਆਪਣੀ ਪਰਨੇ ਦੀ ਗੋਲਾਈ ਆ ਉਹ ਵੀ ਆਪਾਂ ਬਣਾਵਾਂਗੇ। ਅਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।